ਕਿਸਾਨ ਜਥੇਬੰਦੀਆਂ ਵੱਲੋਂ ਕੱਲ ਦਿੱਲੀ ਦੇ ਕੂਚ ਨੂੰ ਲੈ ਕੇ ਬੜੀ ਵੱਡੀ ਤਿਆਰੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਸ਼ਾਰਟਸ ਦਿਖਾਉਣ। ਮੈਡੀਕਲ ਫੈਸਿਲਿਟੀ ਵਾਸਤੇ ਜਿਹੜੀਆਂ ਐਂਬੂਲੈਂਸ ਤਿਆਰ ਕੀਤੀਆਂ ਗਈਆਂ ਨਾ। ਆਪਾਂ ਵੀਰ ਜੀ ਨਾਲ ਗੱਲ ਕਰਾਂਗੇ ਕਿ ਜੇ ਕੱਲ ਨੂੰ ਕੋਈ ਫੋਰਸਾਂ ਵੱਲੋਂ ਨੌਜਵਾਨਾਂ ਦੇ ਉੱਤੇ ਜਿੱਦਾਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਤੇ ਜੇ ਕੱਲ ਨੂੰ ਕੋਈ ਕਾਰਵਾਈ ਹੁੰਦੀ ਤਾਂ ਉਹਦੇ ਵਾਸਤੇ ਕੀ ਤਿਆਰੀ ਹੈ, ਕੀ ਹੈ ਆਪਣੇ ਕੋਲ ਮੈਡੀਕਲ ਫੈਸਿਲਿਟੀ ਹੈਗੀ?
ਆਪਣੇ ਕੋਲ ਵੀਰ ਜੀ ਫਸਟ ਏਡ ਕਿੱਟ ਦਾ ਸਾਰਾ ਸਮਾਨ ਆ। ਜਿਵੇਂ ਤੇਰਾਂ ਚੌਦਾਂ ਤਰੀਕ ਨੂੰ ਵੀ ਇੱਥੇ ਗੋਲਾਬਾਰੀ ਹੋਈ ਸੀ, ਉਹਦੇ ਵੀ ਆਪਾਂ ਕਈ ਪੇਸ਼ੈਂਟ ਨੂੰ ਇੱਥੋਂ ਪਾਤੜਾਂ ਰੈਫਰ ਕਰਾਇਆ ਗਿਆ ਲੈ ਕੇ ਐਂਬੂਲੈਂਸ ਤੇ ਆਪਣੀ ਤੇ। ਤੇ ਬਾਕੀ ਫਸਟ ਏਡ ਕਿੱਟ ਦੇ ਆਪਣੇ ਕੋਲੇ ਸਟਿਚਿੰਗ ਵਗੈਰਾ ਦਾ ਵੀ ਉਰੇ ਸਾਰਾ ਪ੍ਰਬੰਧ ਹੈਗਾ ਗਾ। ਵੀ ਕੋਈ ਨੋਰਮਲ ਇੰਜਰੀ ਆਉਂਦੀ ਆ, ਉਹਦਾ ਆਪਣੇ ਕੋਲੇ ਸਾਰਾ ਇਲਾਜ ਹੈਗਾ ਜੀ।
ਤੁਸੀਂ ਦੇਖ ਸਕਦੇ ਹੋ ਕਿ ਜੇ ਕੋਈ ਇੰਜਰਡ ਹੁੰਦਾ ਤਾਂ ਉਸ ਨੂੰ ਇਲਾਜ ਦੇਣ ਵਾਸਤੇ ਮੈਡੀਕਲ ਟੀਮਾਂ ਜਿਹੜੀਆਂ ਉਹ ਤਿਆਰ ਕੀਤੀਆਂ ਗਈਆਂ। ਸਾਡੇ ਨਾਲ ਨੌਜਵਾਨ ਖੜੇ ਨੇ, ਆਪਾਂ ਜਾਣਾਂਗੇ ਉਹਨਾਂ ਨੂੰ ਕਿ ਦਿੱਲੀ ਦੀ ਕੂਚ ਵਾਸਤੇ ਜਿਹੜੀ ਕੱਲ ਦੀ ਕਾਲ ਕੀਤੀ ਗਈ ਹੈ ਉਸ ਸੰਬੰਧ ਵਿੱਚ ਕਿਸ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਗਏ ਨੇ।
ਪ੍ਰਬੰਧ ਵੀ ਸਭ ਤੋਂ ਪਹਿਲਾਂ ਤਾਂ ਜੀ ਅਸੀਂ ਜਥੇਬੰਦੀਆਂ ਦੇ ਅ, ਹੁਕਮ ਦੇ ਹੇਠ ਹਾਂ, ਜਿੱਦਾਂ ਉਹ ਹੁਕਮ ਲਾਉਣਗੇ। ਜੇ ਕੱਲ੍ਹ ਨੂੰ ਸਰਕਾਰ ਕੋਈ ਨਹੀਂ ਫੈਸਲਾ ਲੈਂਦੀ, ਫਿਰ ਅਸੀਂ ਦਿੱਲੀ ਕੂਚ ਦੀ ਸਾਡੀ ਤਿਆਰੀ ਹੈ ਤੇ ਦਿੱਲੀ ਪਹੁੰਚਾਂਗੇ ਅਸੀਂ। ਜੇ ਕੋਈ ਅੱਗੋਂ ਮੋਰਚਾ ਜਿੱਥੇ ਲੱਗਾ ਹੋਇਆ, ਜੇ ਕੋਈ ਅੱਗੋਂ ਕੋਈ ਕਾਰਵਾਈ ਕਰਦੇ ਨੇ, ਉਸ ਹਿਸਾਬ ਨਾਲ ਫਿਰ ਨੌਜਵਾਨ ਨੇ ਜਿਹੜੇ ਉਹ ਵੀ ਆਪਣੀ ਤਿਆਰੀ 'ਚ ਬੈਠੇ ਹੋਏ ਨੇ ਉੱਥੇ। ਤੇ ਬਾਕੀ ਕੋਈ ਨਹੀਂ, ਅਸੀਂ ਸ਼ਾਂਤਮਈ ਤਰੀਕੇ ਨਾਲ ਜਿੱਦਾਂ ਕਿਸਾਨਾਂ ਨੇ ਪਹਿਲਾਂ ਦਿੱਲੀ ਸਾਲ ਸਵਾ ਸਾਲ ਲਾਇਆ, ਉਸ ਹਿਸਾਬ ਨਾਲ ਅਸੀਂ ਚੱਲਾਂਗੇ। ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤਬਾਜ਼ੀ ਨਹੀਂ ਆਏਗੀ। ਬਾਕੀ ਜੇ ਉਹ ਕਰਨਗੇ ਅੱਗੋਂ ਕੁਛ ਤੇ ਉਸ ਤੋਂ ਬਾਅਦ ਫਿਰ ਦੇਖੀ ਜਾਏਗੀ, ਪਹਿਲ ਉਹਨਾਂ ਦੀ ਹੋਏਗੀ। ਜੇ ਉਹ ਪਹਿਲ ਕਰਨਗੇ ਤੇ ਬਾਅਦ 'ਚ ਫਿਰ ਉਸ ਹਿਸਾਬ ਨਾਲ ਅਸੀਂ ਦੇਖਾਂਗੇ ਜੀ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਕੱਲ ਰਾਤ ਦੀ ਗੱਲ ਕਰੀਏ ਕਿ ਬੈਰੀਕੇਟਿੰਗ ਜਿਹੜੀ ਆ ਹੋਰ ਵਧਾ ਦਿੱਤੀ ਗਈ ਆ, ਫੋਰਸਾਂ ਜਿਹੜੀਆਂ ਵਾ ਬਹੁਤ ਜ਼ਿਆਦਾ ਤੈਨਾਤ ਕਰ ਦਿੱਤੀਆਂ ਗਈਆਂ ਵਾ, ਤੇ ਇੰਨੀ ਬੈਰੀਕੇਟਿੰਗ ਨੂੰ ਤੋੜੋਗੇ ਕਿੱਦਾਂ?
ਬੈਰੀਕੇਡ ਤੋੜਨ ਵਾਲੇ ਜੋ ਵੀ ਇਹ ਕਿਸਾਨ ਆਗੂ ਜਿੱਦਾਂ ਹੁਕਮ ਕਰਨਗੇ ਉਸ ਹਿਸਾਬ ਨਾਲ ਚੱਲਾਂਗੇ ਜੀ। ਫਿਰ ਅਸੀਂ ਸਾਰੇ ਪ੍ਰਬੰਧ ਹੈਗੇ ਨੇ, ਨੌਜਵਾਨ ਵੀ ਹੈਗੇ ਨੇ, ਜਿੱਦਾਂ ਪ੍ਰਬੰਧ ਹੋਏਗਾ, ਜੇ ਹਿਸਾਬ ਨਾਲ ਉਹ ਕਰਨਗੇ ਉਸ ਹਿਸਾਬ ਨਾਲ ਫਿਰ ਅਸੀਂ ਚੱਲਾਂਗੇ। ਪਹਿਲ ਤਾਂ ਸਾਡੀ ਇਹੀ ਹੋਏਗੀ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਪਹੁੰਚੀਏ ਤੇ ਸ਼ਾਂਤਮਈ ਤਰੀਕੇ ਨਾਲ ਅਸੀਂ ਆਪਣੀਆਂ ਸਰਕਾਰ ਤੋਂ ਮੰਗਾਂ ਮਨਾਈਏ।
ਕੋਈ ਨੌਜਵਾਨ ਹੋਰ ਵੀ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਵੀਰ ਜੀ, ਦਿੱਲੀ ਦੀ ਤਿਆਰੀ ਕਿਸ ਤਰ੍ਹਾਂ ਕੀਤੀ ਗਈ?
ਜੀ ਪਹਿਲੋਂ ਤਾਂ ਮੈਂ Dainik Savera ਦਾ ਤੁਹਾਡਾ ਧੰਨਵਾਦ ਕਰਦਾ ਜੀ। ਦੂਜਾ, ਜੋ ਕਿਸਾਨ ਜਥੇਬੰਦੀ ਕਵੇਗੀ ਉਹਨਾਂ ਦੇ ਮੁਤਾਬਕ ਚੱਲਾਂਗੇ। ਜੋ ਵੀ ਸਾਨੂੰ ਹੁਕਮ ਹੋਏਗਾ ਉਸ ਮੁਤਾਬਕ ਅਸੀਂ ਸੇਵਾ ਦਾ ਮੌਕਾ ਦਾਂਗੇ। ਜਥੇਬੰਦੀਆਂ ਦੇ ਨਾਲ ਤੁਰਨਾ, ਰਲ ਕੇ ਤੁਰਨਾ।
ਕੱਲ ਦੀ ਤਿਆਰੀ ਪੱਕੀ ਆ?
ਨੌਜਵਾਨ ਨੌਜਵਾਨ ਬਹੁਤ ਤਿਆਰ ਨੇ। ਨੌਜਵਾਨਾਂ ਨੂੰ ਜੋ ਸੇਧ ਮਿਲੇਗੀ ਉਸ ਮੁਤਾਬਕ ਕੰਮ ਹੋਏਗਾ ਜੀ।
ਸੋ ਇਹਨਾਂ ਦਾ ਕਹਿਣਾ ਹੈ ਕਿ ਜਥੇਬੰਦੀਆਂ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਕਹਿਣਗੀਆਂ, ਅਨੁਸ਼ਾਸਨ ਦੇ ਵਿੱਚ ਰਹਿ ਕੇ ਉਸੇ ਤਰੀਕੇ ਦੇ ਨਾਲ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਟਰੈਕਟਰਾਂ ਨੂੰ ਵੀ ਮੋਡੀਫਾਈ ਕੀਤਾ ਗਿਆ, ਆਪਾਂ ਕਹਿ ਸਕਦੇ, ਦਿਖਾਇਆ ਮੇਰੇ ਕੈਮਰਾਮੈਨ, ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਬੰਨੇ ਲੋਹੇ ਦੀ ਸੀਟ ਲਾ ਕੇ ਉਹਨੂੰ ਕਵਰ ਕੀਤਾ ਗਿਆ ਤਾਂ ਜੋ ਪਿੱਛੇ ਤੋਂ ਕੋਈ ਵਾਰ ਨਾ ਕਰ ਸਕੇ।
ਟਰੈਕਟਰ ਨੂੰ ਪੂਰੀ ਮਜ਼ਬੂਤੀ ਨਾਲ ਤਿਆਰ ਕੀਤਾ ਗਿਆ, ਦਿੱਲੀ ਨੂੰ ਜਾਣ ਵਾਸਤੇ ਕਹਿ ਰਹੇ ਆ ਕਿ ਪੂਰੀ ਤਿਆਰੀ ਆ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਵੀਰ ਜੀ, ਕੀ ਨਾਮ ਹੈ ਜੀ?
ਪ੍ਰਗਟ ਸਿੰਘ ਜੀ। ਪਿੰਡ।
ਪ੍ਰਗਟ ਸਿੰਘ ਜੀ, ਤਿਆਰੀ ਕਿਸ ਤਰ੍ਹਾਂ ਦੀ ਦਿੱਲੀ ਨੂੰ ਲੈ ਕੇ?
ਫੁੱਲ ਤਿਆਰੀ ਆ ਜੀ, ਹੁਕਮ ਦਾ ਬਸ ਵੇਟ ਆ ਜੀ। ਸਵੇਰੇ ਕਹਿੰਦੇ ਗਿਆਰਾਂ ਵਜੇ ਦਾ ਆਪਣਾ ਹੈਗਾ ਆ।
ਆਹ ਲੋਹੇ ਦੀਆਂ ਸੀਟਾਂ ਲਾਈਆਂ ਗਈਆਂ।
ਹਾਂਜੀ, ਇਹ ਉਹੀ ਟਰੈਕਟਰ ਜਿਹੜਾ ਇਹਨਾਂ ਨੇ ਪਹਿਲੇ ਦਿਨ ਤੋੜ ਦਿੱਤਾ ਗਿਆ ਸੀ ਤੇ ਅਸੀਂ ਠੀਕ ਕਰਾਇਆ, ਆਪਣੇ ਬਚਾਅ ਲਈ ਪਿੱਛੇ ਸ਼ੀਟ ਲਾਈ ਹੈਗੀ ਹੈ। ਤੇ ਹੁਣ ਅਸੀਂ ਅੱਗੇ ਸਿੱਧਾ ਟਰੈਕਟਰ ਖੜਨ ਵਾਲੀ ਗਲਤੀ ਨਹੀਂ ਕਰਾਂਗੇ, ਇਸ ਵਾਰ ਅਸੀਂ ਬੈਕ ਖੜਾਂਗੇ ਔਰ ਬੈਰੀਕੇਡ ਖਿੱਚ ਕੇ ਵਾਪਸ ਲੈ ਕੇ ਆਵਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਵੀ ਇੱਕ ਤਰੀਕੇ ਨਾਲ ਜਿਸ ਤਰ੍ਹਾਂ ਆਰਮੀ ਦੇ ਆਪਣੇ ਦਾਅ ਪੇਚ ਹੁੰਦੇ ਨੇ, ਉਸੇ ਤਰੀਕੇ ਦੇ ਨਾਲ ਕੀਤਾ ਵਾ। ਕਹਿੰਦੇ ਆ ਕਿ ਟਰੈਕਟਰ ਨੂੰ ਸਿੱਧਾ ਨਹੀਂ ਖੜਿਆ ਜਾਵੇਗਾ, ਕਿ ਬੈਕ ਕਰਕੇ ਬੈਰੀਕੇਡ ਧੂ ਕੇ ਵਾਪਸ ਲਿਆਂਦੇ ਜਾਣਗੇ। ਜੇ ਸ਼ੈਲਿੰਗ ਵੀ ਹੁੰਦੀ ਆ ਤੇ ਉਸ ਦਾ ਬਚਾਅ ਹੋ ਸਕੇਗਾ। ਜੀ, ਇਸ ਟਾਈਮ ਖੜੇ ਆ ਖਨੌਰੀ ਬਾਰਡਰ ਦੇ ਉੱਤੇ, ਜਿੱਥੇ ਲਗਾਤਾਰ ਤੁਹਾਨੂੰ ਰੈਗੂਲਰ ਜਿਹੜੀਆਂ ਵਾ ਤਸਵੀਰਾਂ ਦਿਖਾ ਰਹੇ ਆ ਕਿ ਕਿਸਾਨਾਂ ਦਾ ਅੰਦੋਲਨ ਜਿਹੜਾ ਵਾ ਕਿਸ ਤਰੀਕੇ ਨਾਲ ਚੱਲ ਰਿਹਾ ਵਾ। ਆਪਾਂ ਗੱਲਬਾਤ ਵੀ ਕਰਾਂਗੇ ਕਿ ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਸੁਖਪ੍ਰੀਤ ਜੀ, ਕੱਲ ਦੀ ਤਿਆਰੀ ਨੂੰ ਲੈ ਕੇ ਕਿਸ ਤਰ੍ਹਾਂ ਵਾ, ਕਿਉਂਕਿ ਕਿਸਾਨਾਂ ਵੱਲੋਂ ਜਿਹੜੀਆਂ ਵਾ ਉਹ ਮੰਗਾਂ ਨੂੰ ਰੱਦ ਕਰ ਦਿੱਤਾ ਗਿਆ?
ਪਹਿਲਾਂ ਜਿਸ ਤਰ੍ਹਾਂ ਹੀ ਆਪਾਂ ਦੇਖਦੇ ਹੁੰਦੇ ਹਾਂ ਵੀ ਕਿਸਾਨਾਂ ਨਾਲ ਮੀਟਿੰਗਾਂ ਚੱਲ ਰਹੀਆਂ ਸੀ, ਹੁਣ ਅੱਜ ਤੋਂ ਕੋਈ ਮੀਟਿੰਗ ਨਹੀਂ ਹੋ ਰਹੀ। ਸਾਡਾ ਫੈਸਲਾ ਇਹ ਹੈ ਵੀ ਕੱਲ੍ਹ ਨੂੰ ਅਸੀਂ ਅੱਗੇ ਵਧਾਂਗੇ ਤੇ ਸਰਕਾਰ ਜੋ ਕਰਨਾ ਚਾਹੁੰਦੀ ਕਰ ਲਏ, ਅਸੀਂ ਸ਼ਾਂਤਮਈ ਨਾਲ ਜਿੰਨਾ ਹੋ ਸਕੇ ਅਸੀਂ ਕਰਾਂਗੇ। ਜਿਵੇਂ ਸਾਡੇ ਆਗੂ ਕਹਿਣਗੇ, ਆਗੂਆਂ ਦੇ ਅਧੀਨ ਅਸੀਂ ਚੱਲ ਕੇ ਉਵੇਂ ਸਹੀ ਚੱਕਾ ਤੇ ਜਾਵਾਂਗੇ।
ਆਪਾਂ ਸੋ ਇਹਨਾਂ ਦਾ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿਣਾ ਕਿ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਵਾ ਉਹ ਨੌਜਵਾਨ ਇੱਥੋਂ ਕੂਚ ਕਰਨਗੇ ਤੇ ਸਰਕਾਰ ਨੇ ਜੇ ਗ੍ਰਿਫਤਾਰ ਕਰਨਾ ਤੇ ਉਹ ਕਰ ਸਕਦੀ ਆ। ਆਪਾਂ ਹੋਰ ਨੌਜਵਾਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਧਾਨ ਜੀ ਸਾਡੇ ਨਾਲ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ, ਕਿਸ ਤਰੀਕੇ ਦੇ ਨਾਲ ਕੱਲ ਦੀ ਤਿਆਰੀ ਹੈ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮੀਡੀਆ ਦਾ, ਜਿਹੜੀ ਸਾਡੀ ਆਵਾਜ਼ ਉਹ ਆਮ ਤਾਈਂ ਪਹੁੰਚਾਉਣ ਲੱਗੇ ਆ। ਤੁਸੀਂ ਦੇਖ ਰਹੇ ਹੋ, ਅੱਠ ਦਿਨਾਂ ਤੋਂ ਅਸੀਂ ਸ਼ਾਂਤਮਈ ਬੈਠੇ ਹਾਂ, ਮੀਟਿੰਗਾਂ ਵੇਖੀ ਜਾਂਦੇ ਹਾਂ, ਸਰਕਾਰ ਉਹੀ ਜੁਮਲੇ ਕਰੀ ਜਾਂਦੀ ਹੈ। ਸਾਡੀ ਜਿਹੜੀ ਕੋਈ ਗਮ- ਗੱਲ ਕੰਮ ਦੀ ਹੈ, ਉਹ ਕੋਈ ਪੂਰੀ ਸੁਣ ਨਹੀਂ ਰਹੀ। ਸਾਨੂੰ ਮਜਬੂਰ ਹੋ ਕੇ ਕੋਰਟਾਂ ਵੀ ਕਹਿ ਰਹੀਆਂ, ਹਰਿਆਣਾ ਸਰਕਾਰ ਨੂੰ ਲਾਹਨਤਾਂ ਵੀ ਪਾ ਰਹੀਆਂ ਵੀ ਕਿ ਰਸਤਾ ਖਾਲੀ ਕਰ ਦਿਓ। ਇਹ ਕੋਈ ਕੋਈ ਉੱਥੇ ਅ, ਲੜਨ ਨਹੀਂ ਚੱਲੇ ਜਾਂ ਕਿਸੇ ਨਾਲ ਕੋਈ ਵਾਇਲੈਂਸ ਨਹੀਂ ਕਰਨ ਚੱਲੇ, ਇਹ ਤਾਂ ਸ਼ਾਂਤਮਈ ਆਪਣਾ ਹੱਕ ਮੰਗਣ ਚੱਲੇ ਆ। ਉੱਥੇ ਬਹਿ ਕੇ ਦਿੱਲੀ ਦੀਆਂ ਬਰੂਹਾਂ ਤੇ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਇਹਨਾਂ ਨੂੰ ਜਗਾਉਣਾ ਚਾਹੁੰਦੇ ਆ ਕਿ ਤੁਸੀਂ ਜਿਸ ਤਰ੍ਹਾਂ ਅੱਗੇ ਸਾਡੇ ਨਾਲ ਵਾਅਦਾ ਕੀਤਾ ਸੀ ਢਾਈ ਸਾਲ, ਤੁਸੀਂ ਉਹ ਕਾਨੂੰਨ ਲਾਗੂ ਨਹੀਂ ਕੀਤੀ, ਐਮਐਸਪੀ ਲਾਗੂ ਨਹੀਂ ਕੀਤੀ, ਐਮਐਸਪੀ ਗਾਰੰਟੀ ਨਹੀਂ ਦਿੱਤੀ। ਉਹੀ ਗੱਲਾਂ ਫੇਰ ਜਿਵੇਂ ਅੱਗੇ ਸ਼ੈਲੋ ਨੂੰ ਤੇ ਅਡਾਨੀਆਂ ਨੂੰ ਉਡਾਉਣ ਵਾਲੀਆਂ ਸਾਨੂੰ ਉਹੀ ਬੁਝਾਰਤਾਂ ਪਾਈ ਜਾਂਦੇ, ਜੁਮਲੇਬਾਜ਼ੀ ਹੋ ਰਹੀ ਹੈ। ਇਹ ਗੱਲ ਚੰਗੀ ਨਹੀਂ ਸਰਕਾਰ ਵਾਸਤੇ। ਕਿਸਾਨ ਅੱਗੇ ਹੀ ਬਹੁਤ ਦੁਖੀ ਹੈ, ਤੁਸੀਂ ਦੇਖੀ ਜਾਂਦੇ ਹੋ ਅੱਠ ਦਿਨ ਤੋਂ ਰੋਡਾਂ ਤੇ ਬੈਠੇ ਹੈ।
ਕੱਲ ਦੀ ਤਿਆਰੀ ਕੀ ਹੈ?
ਕੱਲ ਦੀ ਤਿਆਰੀ ਫੁੱਲ ਹੈ ਜੀ। ਕੱਲ ਦੀ ਤਿਆਰੀ ਅਸੀਂ ਸ਼ਾਂਤਮਈ ਅਹ, ਅੱਗੇ ਵਧਾਂਗੇ ਜੀ।
ਨੌਜਵਾਨ ਪਿੱਛੇ ਰਹਿਣਗੇ?
ਦੇਖੋ ਜੀ, ਨੌਜਵਾਨ ਚਿਹਰੇ ਨੂੰ ਅਸੀਂ ਕੋਸ਼ਿਸ਼ ਕਰਾਂਗੇ ਪਿੱਛੇ ਰੱਖਣ ਦੀ।
ਸੋ ਪ੍ਰਧਾਨ ਜੀ ਦਾ ਕਹਿਣਾ ਹੈ ਕਿ ਜਿਹੜੇ ਨੌਜਵਾਨ ਆ ਉਹ ਪਿੱਛੇ ਰਹਿਣਗੇ, ਕਿਸਾਨ ਲੀਡਰ ਜਿਹੜੇ ਆ ਉਹ ਅੱਗੇ ਲਾ ਕੇ ਚੱਲਣਗੇ।